ਗਰੀਬਾਂ ਨੂੰ ਬਖਸ਼ ਦਿਓ। ਅਸੀਂ ਕਿੱਥੇ ਜਾਵਾਂਗੇ? ਨਿੱਕੇ ਨਿੱਕੇ ਜਵਾਕ ਨੇ, ਅਸੀਂ ਕਿੱਥੇ ਗਰੀਬ
ਕਿੰਨੀ ਵਾਰੀ ਸਮਝਾਇਆ police ਨੇ ਯਾਰ?
ਨਹੀਂ ਜੀ, ਅੱਗੇ ਤੋਂ ਹੁਣ ਨਹੀਂ ਕਰਾਂਗੇ ਜੀ, ਜੋ ਮਰਜ਼ੀ ਕਰ ਲਿਓ, ਸਜ਼ਾ ਲਾ ਲਓ, ਜਿਹੜੇ ਲਾਉਣੇ ਲਾ ਲਓ, ਬਸ ਅੱਗੇ ਤੋਂ ਨਹੀਂ ਕਰਾਂਗੇ, ਸਾਡੀ ਇਹੀ ਬੇਨਤੀ ਹੈ
ਅਫਸਰਾਂ ਨੇ। ਐਮਸੀ ਸਾਹਿਬ ਦੱਸੋ ਤੁਸੀਂ ਤਾਂ
ਦੱਸੋ ਐਮਸੀ ਸਾਹਿਬ ਜੀ, ਪੰਜਾਬ ਦੀ ਜਵਾਨੀ ਰੋਲਤੀ ਹੈ ਔਰ ਲੋਕਾਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਨਿਸਤੋ ਨਾਬੂਦ ਕਰਤਾ ਹੈ।
ਕਰੋ। ਨਹੀਂ ਹੱਥ ਲਾਵਾਂਗੇ ਜੀ ਬਸ।
ਜੇ ਤੁਸੀਂ ਐਂ ਹੀ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ?
ਨਹੀਂ ਜੀ, ਨਹੀਂ ਕਰਾਂਗੇ ਜੀ।
ਨਹੀਂ, ਪੰਜਾਬ ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਅੱਗੇ ਤੋਂ ਨਹੀਂ ਕਰਾਂਗੇ ਜੀ, ਬਸ ਨਾ ਬਖਸ਼ਿਓ ਜੀ, ਜਿਹੜੀ ਸਾਨੂੰ ਡੰਡ ਲਾਣਾ ਜੀ ਲਾ ਦਿਓ ਵੀ ਇਹ ਹੁਣ ਨਹੀਂ ਅਸੀਂ ਕਰਾਂਗੇ ਜੀ।
ਜੋ ਮਰਜ਼ੀ ਕਰ ਲਿਓ ਜੀ, ਜਿਹੜਾ ਕੁਛ ਹੋਊਗਾ ਜੀ, ਐਸੀ ਬਖਸ਼ ਦਿਓ।
ਸਾਨੂੰ ਆਹੀ ਗਲਤੀ ਸਾਨੂੰ ਮਾਫ ਕਰ ਦਿਓ ਸਰ, ਬਸ
ਅਸੀਂ ਨਹੀਂ ਜੀ, ਬਸ ਬਸ ਜੀ।
ਚਲੋ ਤੁਹਾਡੇ ਉੱਥੇ
ਮੈਂ ਸਾਡੀ ਇਹੀ ਬੇਨਤੀ ਹੈ ਜੀ, ਗਰੀਬ ਅਸੀਂ ਕਿੱਥੇ ਜਾਵਾਂਗੇ।
ਐਮਸੀ ਦੇ ਥਰੂ ਤੁਹਾਨੂੰ ਇੱਕ ਵਾਰੀ ਮੀਟਿੰਗ ਕਰਾਂਗੇ ਤੁਹਾਡੇ
ਐਮਸੀ ਸਾਹਿਬ, ਤੁਸੀਂ
ਠੀਕ ਹੈ ਸਰ,
ਨਾਲ।
ਠੀਕ ਹੈ ਜੀ।
ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਉਣ ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ।
ਠੀਕ ਹੈ ਸਰ, ਬਿਲਕੁਲ ਸਰ, ਠੀਕ ਹੈ ਸਰ।
ਬਹੁਤ ਜ਼ਰੂਰੀ ਹੈ।
ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ, ਤੁਹਾਡੀ ਮੈਂ ਜ਼ਮਾਨਤ 'ਤੇ ਜਾਣਾ ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ।
ਨਹੀਂ ਕਰਾਂਗੇ, ਨਹੀਂ ਕਰਾਂਗੇ, ਜੋ ਮਰਜ਼ੀ ਕਰ ਲਿਓ ਭਾਈ, ਜੋ ਮਰਜ਼ੀ ਕਰ ਲਿਓ ਜੀ, ਨਹੀਂ ਕਰਾਂਗੇ ਅਸੀਂ।
ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰੀ ਇਹਨਾਂ ਨੂੰ ਮੌਕਾ ਦੇ ਦਿਓ, ਜਿੱਦਾਂ ਸਾਹਿਬ ਦਾ ਹੁਕਮ ਹੋਊਗਾ ਜੀ।
ਇੱਕ ਵਾਰੀ ਮਾਫ ਕਰ ਦਿਓ ਜੀ, ਆਹੀ ਵਾਰੀ ਮਾਫ ਕਰ ਦਿਓ ਜੀ।
ਠੀਕ ਹੈ ਸਰ।
ਮੇਰਾ ਨਾਮ ਸੋਮਾ ਜੀ।
ਸੋਮੇ, ਤੁਹਾਡਾ ਘਰ ਸੀ ਇਹ ਜਿਹੜਾ ਤੁਹਾਡਾ?
ਹਾਂਜੀ ਹਾਂਜੀ, ਭੈਣ ਦਾ ਜੀ।
ਅੱਛਾ, ਕੀ ਕਹਿਣਾ ਤੁਹਾਡਾ ਜਦੋਂ
ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਮੈਂ ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਹੈਗਾ ਦੀ। ਅਸੀਂ ਹੁਣ ਸੀਜ਼ਨ ਸੂਜ਼ਨ ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਾਰਾ ਕੁਝ, ਕਦੋਂ?
ਇਹ ਕੋਈ ਪਹਿਲਾਂ ਕੋਈ ਜਵਾਕ ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾਲੀਆਂ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ ਪਾਈਆਂ ਹੋਈਆਂ ਨੇ ਜੀ ਇਹ।
ਨਹੀਂ, ਪਰ police ਕਹਿ ਰਹੀ ਹੈ ਕਿ ਟੋਟਲ 11 ਪਰਚੇ ਦਰਜ।
ਹੁਣ ਜਿਹੜੇ ਪਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਤਾ, ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਹੁਣ ਆਹ 900 ਦੇ ਪਾਈ ਜਾਂਦੇ ਸੀ, ਸਾਰੇ ਪਰਚੇ ਇਕੱਠੇ ਹੋ ਗਏ ਜੀ।
ਤਾਂ ਇਹਨਾਂ ਦੋਵਾਂ ਘਰਾਂ ਚੋਂ ਤਾਂ ਤੁਹਾਡਾ ਕੋਈ ਘਰ ਨਹੀਂ ਨਾ ਇਹਨਾਂ
ਇਹ ਜ਼ਮੀਨ ਵੀ ਤੁਹਾਡੀ ਆਪਦੀ ਨਹੀਂ ਹੈਗੀ ਨਹੀਂ ਤੇ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ।
ਚੋਂ ਤਾਂ ਨਾਲ ਹੈ ਨਾ?
ਹਾਂਜੀ।
ਹਾਂ, ਇਹਨਾਂ ਦੀ ਵਾਰੀ ਹੈ ਆਉਣੀ ਤਾਂ ਤਕਲੀਫ ਹੋ ਰਹੀ ਹੈ।
ਨਹੀਂ ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ ਲਾ ਦਿਓ।
ਪਹਿਲਾਂ ਤੁਹਾਨੂੰ ਕਦੇ police ਨੇ ਸਮਝਾਈ ਸੀ ਇਹ ਗੱਲ ਵੀ ਨਹੀਂ ਕੰਮ?
ਮੇਰਾ ਆ ਲੈ ਲਓ, ਆ ਹੱਸ ਕੇ ਗੱਲ ਕਰ ਰਿਹਾ ਹਲੇ, ਹੱਸ ਕੇ
ਸਮਝਾਈਆ ਜੀ। ਨਹੀਂ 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 ਜੀ,
ਤੁਹਾਨੂੰ ਕਦੇ police ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ ਵੇਚਣਾ?
ਗੱਲ ਕਰ ਰਿਹਾ।
ਸਾਈ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਸਕਦੇ ਹਾਂ ਵੀ ਜੀ, ਨਹੀਂ ਅਸੀਂ ਵੇਚਦੇ ਹੈਗੇ।
ਨੇਮ ਵੀ ਪੰਜਾਬ 'ਚ ਬਹੁਤ ਪੈ ਲਏ ਯਾਰ ਇਸ ਤੋਂ ਪਹਿਲਾਂ, ਸਮਝਦੇ ਹੋ?
ਭੋਲਾ ਸਿੰਘ ਜੀ ਸਰ।
police ਜੀ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਰਾਮਨਗਰ ਬਸਤੀ ਸਰ।
police, ਜਿਹੜੀ police ਵੱਲੋਂ ਇਹ ਨਸ਼ਿਆਂ ਦੇ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ, ਕਿਸ ਤਰ੍ਹਾਂ ਦੇ ਸਰਕਾਰ ਦੀ ਤੇ police ਦੀ ਕਾਰਵਾਈ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ। ਲੋਕਾਂ ਦੇ ਪੁੱਤ ਮਾਰ ਰਹੇ ਨੇ ਜੀ, ਬਹੁਤ ਵਧੀਆ। ਵਧੀਆ ਮੁਹਿੰਮ ਚਲਾ ਸਕਿਆ ਸਰ ਸਰਕਾਰ ਨੇ ਵੀ, ਸਾਰੇ police ਅਫਸਰ ਜੋ ਵੀ ਹੈਗੇ ਸਰ, ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਸਰ। ਬਹੁਤ ਸਮਝਾਇਆ ਸਰ, ਇਕੱਠ ਕਰ ਕਰਕੇ ਕੋਈ ਨਹੀਂ ਸਮਝਿਆ ਸਰ। ਬਹੁਤ ਵਧੀਆ ਡਿਪਟੀ ਸਾਹਿਬ ਆਏ ਨੇ, ਐਸਪੀ ਸਾਹਿਬ ਆਏ ਨੇ ਜੀ, ਤੇ ਡੀਆਈ ਸਾਹਿਬ ਵੀ ਆਪ ਆਏ ਨੇ ਸਰ। ਉਹ ਨਹੀਂ ਸਮਝਿਆ, ਬਹੁਤ ਇਕੱਠ ਕਰੇ ਨੇ ਸਰ। ਬਹੁਤ ਵਧੀਆ ਮੁਹਿੰਮ ਆ ਸਰ ਜੋ ਚੱਲ ਰਹੀ ਆ। ਇਹਦੇ ਨਾਲ ਲੋਕਾਂ ਦਾ ਬਹੁਤ ਫਰਕ ਪੈ ਜਾਊਗਾ ਜੀ, ਬਹੁਤ ਦੇਖੋ ਦੇਖ ਲੋਕ ਘੱਟ ਜਾਣਗੇ ਜੀ।
ਵੀ ਆਹ ਕੰਮ ਹੁਣ ਹੁਣ ਹੋਣ ਲੱਗ ਗਿਆ, ਗਾਹਾਂ ਨੂੰ ਇਹ ਕੰਮ ਬਹੁਤ ਘੱਟ ਜਾਣਗੇ ਸਰ।
ਕਿਉਂਕਿ ਸਮਝਦੇ ਜਿਸ ਤਰ੍ਹਾਂ ਪਹਿਲਾਂ police ਸਿਰਫ ਪਰਚਾ ਦੇ ਦਿੰਦੀ ਸੀ, ਉਹ ਤੋਂ ਬਾਅਦ ਜ਼ਮਾਨਤ ਦੇ ਬਾਹਰ ਆ ਜਾਂਦੇ, ਉਹਨਾਂ ਨੂੰ ਸਿਰਫ ਇਹ ਹੁੰਦਾ ਸੀ ਕਿ ਪਰਚਾ ਪਹਿਲਾਂ ਵੀ ਹੈ ਤੇ ਹੋਰ ਹੋ ਜੂ, ਪਰ ਜਦੋਂ ਹੁਣ ਨੁਕਸਾਨ ਹੋ ਰਿਹਾ ਤੋਂ ਬਾਅਦ ਸਮਝਦੇ ਹੋ।
ਪਰਚਾ ਵੀ ਹਾਂ, ਉਹ ਤੋਂ ਬਾਅਦ ਬਹੁਤ ਫਰਕ ਪਊ ਸਰ, ਬਹੁਤ ਫਰਕ ਪਊ। ਜ਼ਮਾਨਤ ਮਹੀਨਾ ਕੱਟ ਕੇ ਆ ਜਾਂਦੇ ਸੀ ਸਰ, ਇਹ ਸਾਰੇ ਮਹੀਨਾ ਕੱਟ ਕੇ ਬਾਹਰ ਆ ਜਾਂਦੇ ਸੀ, ਫਿਰ ਉਹੀ ਕੰਮ ਚੱਲ ਪੈਂਦਾ ਸੀ ਜੀ। ਹੁਣ ਤਾਂ ਬਹੁਤ ਫਰਕ ਪਊ, ਜਦੋਂ ਘਰਾਂ 'ਚ ਰਹਿਣ ਨੂੰ ਜਗ੍ਹਾ ਨਹੀਂ ਮਿਲੂ ਉਹਨਾਂ ਨੂੰ ਜੀ।
ਅੱਜ ਮੈਂ Krishan Lal Vicky, MC ward number 23। ਅੱਜ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਦਾ ਧੰਨਵਾਦ ਕਰਦਾ, ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਆ ਉਹਨਾਂ ਨੇ। ਸੋ ਅੱਜ ਸਾਡੇ ਕੋਲ ਸਾਡੇ ਐਸਪੀ ਸਾਹਿਬ ਨਵਰੀਤ ਸਿੰਘ ਜੀ, ਵਿਰਕ ਸਾਹਿਬ, ਐਸ ਸੁਖਦੇਵ ਸਿੰਘ ਜੀ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਪੂਰੀ ਟੀਮ ਲੈ ਕੇ ਸਾਡੇ ਮੁਹੱਲੇ ਦੇ ਵਿੱਚ ਆਏ ਨੇ। ਇਸ ਦੇ ਨਾਲ ਜੋ ਨਸ਼ਿਆਂ ਦਾ ਇੱਕ ਜੰਗਲ ਰਾਜ ਚੱਲ ਰਿਹਾ ਸੀ, ਉਹ police ਨੇ ਵੀ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਵੀ, ਐਸਐਚਓ ਸਾਹਿਬ ਨੇ ਬਹੁਤ ਤਾਕਤ ਲਾਈ ਵੀ ਹਟ ਜਾਓ, ਹਟ ਜਾਓ, ਪਰ ਨਹੀਂ ਹਟੇ ਸੀ। ਸੋ ਅੱਜ ਉਹਨਾਂ ਦੀ ਪੂਰੀ ਟੀਮ ਉਹ ਲੋਕਾਂ ਨੂੰ ਨਸੀਹਤ ਦੇਣ ਲਈ ਸਾਡੇ ਵਾਰਡ ਨੰਬਰ 23 ਦੇ ਵਿੱਚ ਪਹੁੰਚੇ ਨੇ।
ਸਿਵਲ ਪ੍ਰਸ਼ਾਸਨ
ਸੋ ਅਸੀਂ ਪੂਰਾ ਸਹਿਯੋਗ ਦੇਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਕਰਵਾਵਾਂਗੇ ਨਾਲ ਖੜ੍ਹ ਕੇ। ਸੋ ਅਸੀਂ ਅੱਗੇ ਤੋਂ ਵੀ ਇਹਨਾਂ ਨੂੰ ਇੱਕ ਨਸੀਹਤ ਦੇਣ ਦੀ, ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਇਹ ਜੋ ਨਸ਼ੇ ਨੇ ਲੋਕਾਂ ਦੇ ਧੀ ਪੁੱਤ ਮਰ ਰਹੇ ਨੇ, ਵੀ ਇਹ ਨਸ਼ੇ ਜੋ ਨੇ ਬੰਦ ਕਰ ਦਿਓ, ਨਹੀਂ ਤਾਂ ਇੱਦੋਂ ਵੀ ਵੱਡੀ ਭਗਵੰਤ ਮਾਨ ਸਾਹਿਬ ਨੇ ਠਾਣ ਲਈ ਹੈ ਕਿ ਇੱਦੋਂ ਵੀ ਵੱਡੀ ਜੋ ਮੁਹਿੰਮ ਹੈ ਉਹ ਵਿੱਢੀ ਜਾਊਗੀ, ਤਾਂ ਨਸ਼ਿਆਂ ਨੂੰ ਹੈ ਜੋ ਉਹ ਜੜ੍ਹ 'ਚੋਂ ਖਤਮ ਕਰਾਂਗੇ। ਹੁਣ Punjab police ਆਪਣੇ ਆਪ ਮੁਹਿੰਮ ਚਲਾ ਰਹੀ ਹੈ ਜੋ ਨਸ਼ੇ ਵਾਲਿਆਂ ਨੂੰ ਪੱਟ ਕੇ ਜੜ੍ਹੋਂ ਪੱਟੂਗੀ। Punjab police ਬਹੁਤ ਇੰਡੀਆ 'ਚ ਮੰਨੀ ਜਾਂਦੀ ਹੈ ਵੀ ਜਿਹੜੇ ਕੰਮ ਨੂੰ Punjab police ਠਾਣ ਲੈਂਦੀ ਹੈ ਉਹ ਕਰਕੇ ਹੀ ਪਿੱਛੇ ਹਟਦੀ ਹੈ। ਸੋ ਹੁਣ Punjab police ਨੇ ਠਾਣ ਲਿਆ ਕਿ ਜੋ ਇਹ ਪੰਜਾਬ ਦੇ ਵਿੱਚ ਥੱਬਾ ਹੈ ਇਹ ਆਪਾਂ ਢਾਵਾਂਗੇ, ਇਹਨੂੰ ਖਤਮ ਕਰਾਂਗੇ। ਤੋਂ ਮੈਂ Punjab police ਦਾ ਪੂਰਾ ਸਹਿਯੋਗ ਦਊਂਗਾ, ਜੋ ਬਣਦੀ ਕਾਰਵਾਈ ਲੋਕਾਂ 'ਤੇ ਉਹ ਵੀ ਕਰਾਉਣ ਦਾ ਹੱਕਦਾਰ ਹੋਊਂਗਾ।
ਸਮਝਦੇ ਹੋ ਕਿ ਜਿਹੜੇ ਲੋਕ ਹਲੇ ਵੀ ਵੇਚ ਰਹੇ ਨੇ ਉਹਨਾਂ ਨੂੰ ਵੀ ਇਸ ਤੋਂ ਡਰ ਪੈਦਾ ਹੋਊਗਾ ਕਿ ਉਹਨਾਂ ਦੇ ਵੀ ਘਰ ਨੇੜੇ ਢਹਿ ਜਾਣਗੇ?
ਦੇਖੋ ਜੀ, ਇਹ ਤਾਂ ਐਕਚੁਅਲੀ ਜਿਸ ਦਾ ਵੀ ਕੋਈ ਘਰ ਢਾਊਗਾ ਤਾਂ ਉਹ ਤਾਂ ਅਗਲੇ ਨੂੰ ਪਤਾ ਲੱਗੂਗਾ, ਸੇਕ ਲੱਗੂਗਾ ਅਗਲੇ ਨੂੰ ਮੇਰਾ ਘਰ ਢਹਿ ਗਿਆ, ਜਿਹਦੇ ਲਈ ਮੈਂ ਨਸ਼ੇ ਦਾ ਕੰਮ ਕਰਦਾ ਸੀ, ਕਾਰੋਬਾਰ ਕਰਦਾ ਸੀ, ਅੱਜ ਉਹੀ ਖਤਮ ਹੋ ਗਿਆ। ਜਦੋਂ ਉਹਦਾ ਧੀ ਪੁੱਤ ਸੜਕਾਂ 'ਤੇ ਆਊਗਾ ਤਾਂ ਐਕਚੁਅਲੀ ਉਹਨੂੰ ਪਤਾ ਲੱਗ ਜੂਗਾ ਹਾਂ ਮੈਂ ਇਹਦੇ ਲਈ ਕਰਿਆ ਤਾਂ ਇਸ ਦੇ ਲਈ ਅੱਜ ਖਤਮ ਹੋ ਗਿਆ।
ਨਹੀਂ, ਅਦਰਵਾਈਜ਼ ਸਿਵਲ ਜਗ੍ਹਾ ਤੇ
ਤਾਂ ਮੈਂ ਆਉਣ ਵਾਲੀ ਪੀੜ੍ਹੀ ਨੂੰ ਵੀ, ਲੋਕਾਂ ਨੂੰ ਵੀ ਸਮਝਾਉਣਾ ਚਾਹੁੰਦਾ ਕਿ ਵੀਰੇ ਦੇਖੋ, ਜੋ ਸਰਕਾਰਾਂ ਪਿਛਲਿਆਂ 'ਚ ਕੰਮ ਹੋ ਗਿਆ, ਫੜਨਾ ਫੜਾਉਣਾ, ਛੱਡਣਾ ਛਡਾਉਣਾ, ਉਹ ਕੰਮ ਬੰਦ ਹੈ।
ਉਹ ਜਿਹੜੀ ਆਪਾਂ ਕਹਿੰਦੇ ਸੀਗੇ ਵੀ ਇੰਸਪੈਕਟਰ।
ਪੰਜਾਬ ਸਰਕਾਰ ਤਤਪਰ ਹੈ ਔਰ ਨਸ਼ਿਆਂ ਦਾ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੇ 'ਤੇ ਕਾਰਵਾਈ ਇੱਦੋਂ ਵੀ ਘਿਨਾਉਣੀ ਹੋਊਗੀ, ਤਾਂ ਤੁਸੀਂ ਆਪਣੇ ਆਪ ਬਾਜ਼ ਆ ਜਾਓ, ਇਹ ਏਰੀਆ ਛੱਡ ਕੇ ਵਗ ਜਾਓ। ਰਾਮਨਗਰ ਤਾਂ ਮੈਂ ਵੈਸੇ ਹੀ ਜਿੱਦੇ ਦਾ ਐਮਸੀ ਬਣਿਆ ਉੱਦੇ ਦਾ ਮੈਂ ਬਹੁਤ 70% ਕੰਟਰੋਲ ਕਰ ਰੱਖਿਆ ਵੀ ਨਸ਼ਾ ਜੋ ਹੈ ਉਹ ਬੰਦ ਕੀਤਾ ਜਾਵੇ। ਤੇ ਮੈਂ ਖੁਦ ਇੱਕ ਖਿਡਾਰੀ ਹਾਂ, ਮੈਂ ਖੁਦ ਕਹਿੰਦਾ ਵੀ ਨਾ ਯਾਰ ਨਸ਼ਿਆਂ ਦੇ ਕੰਮ 'ਚ ਨਹੀਂ ਪੈਣਾ, ਨਾ ਮੈਂ ਕਿਸੇ ਦੇ ਪਿੱਛੇ ਆਵਾਂ ਨਾ ਜਾਵਾਂ। ਸੋ ਉਹ ਨਸ਼ੇ ਦਾ ਕੰਮ ਕਰੂਗਾ ਉਹ ਆਪਣੀ ਆਪ ਭੁਗਤੂਗਾ। ਮੈਂ ਤਾਂ ਇੱਥੋਂ ਤੱਕ ਵੀ ਕਹਿ ਰੱਖਿਆ ਵੀ ਉਸ ਬੰਦੇ ਦੀ ਮੈਂ ਜ਼ਮਾਨਤ ਕਰਾਉਣ ਵੀ ਨਹੀਂ ਜਾਣਾ ਜੇ ਕੋਈ ਨਸ਼ੇ ਦੇ ਕਾਰੋਬਾਰ 'ਚ ਆਊਗਾ।
ਇਹ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਜੀ, ਅੱਜ ਅਸੀਂ ਇੱਥੇ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ police ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਕਿਸੇ ਤਰੀਕੇ ਨਾ ਹੋ ਜਾਏ। ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ 7 FIRs NDPS act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ 4 FIRs ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ 4 NDPS ਦੀ FIRs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਇੱਕ ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ, ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰਦੇ ਨੇ ਇਹ, ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ FIRs ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ 11 FIRs ਹੈ, ਉਹ 2017 ਤੋਂ ਉਹਨਾਂ ਤੇ ਕੋਲ FIRs, ਉਹਨਾਂ ਤੇ FIRs ਹੈ, ਤੇ ਜਿਹੜੇ ਲੱਖੋਂ ਨੇ ਉਹਨਾਂ ਤੇ 2018 ਤੋਂ FIRs ਨੇ। ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ police ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਅਨਲੀਗਲ ਕਿਸ ਤਰ੍ਹਾਂ ਨੇ? ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰਸ ਹੁੰਦੇ ਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਇਹਦੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।
ਠੀਕ ਹੈ।